ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਪ ਸੋ ਸਾਰੇ ਵਧੀਆ ਹੋਵੋਗੇ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਾਟਨ ਸੂਟ ਲੈ ਕੇ ਆਏ ਹਾਂ। ਕੁਝ ਕੁ ਮੈਚਿੰਗ ਸੂਟ ਨੇ, ਵਰਕ ਵਾਲੇ ਵੀ ਹੈਗੇ ਹੈਗੇ ਇਹਨਾਂ ਦੇ ਵਿੱਚ ਤੇ ਲੈਸਸ ਵਗੈਰਾ ਲਗਾ ਕੇ ਵੀ ਰੈਡੀ ਕੀਤੇ ਹੋਏ ਸੂਟ ਨੇਗੇ ਇਹਨਾਂ ਦੇ ਵਿੱਚ। ਸਾਰੇ ਦੁਪੱਟਿਆਂ ਦੇ ਨਾਲ ਨੇ, ਔਨ ਆਰਡਰ ਰੈਡੀ ਕੀਤੇ ਹੋਏ ਸੂਟ ਨੇਗੇ। ਹਾਂਜੀ, ਆਪਾਂ ਦਿਖਾਵਾਂਗੇ ਵੀ ਜਿਹੜੇ ਆਪਣੇ ਮੈਚਿੰਗ ਸੂਟ ਦੇ ਵਿੱਚ ਪ੍ਰਿੰਟਡ ਹੁੰਦੇ ਆ ਜਾਂ ਫਿਰ ਆਲ ਓਵਰ ਹਨਾ, ਵੀ ਉਹਨਾਂ ਨੂੰ ਆਪਾਂ ਲੈਸਸ ਵਗੈਰਾ ਲਗਾ ਕੇ ਕਿੱਦਾਂ ਫਿਨਿਸ਼ਿੰਗ ਦੇ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਦੀ ਡਿਜ਼ਾਈਨਿੰਗ ਲੁੱਕ ਹੈ ਜਿਹੜੀ ਉਹ ਰੈਡੀ ਕਰ ਸਕਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਵਾਈਟ ਐਂਡ ਸਕਾਈ ਕਲਰ ਦਾ। ਦੇਖੋ, ਇਹ ਮੈਚਿੰਗ ਹੈਗੀ। ਇਹ ਆਪਣੇ ਕੋਲ ਜਿਹੜਾ ਸਾਰਾ ਫੈਬਰਿਕ ਹੈ ਇਸ ਦਾ ਬਾਟਮ ਐਂਡ ਸ਼ਰਟ ਕਾਟਨ ਦੇ ਵਿੱਚ ਹੈ ਐਂਡ ਇਸ ਦਾ ਦੁਪੱਟਾ ਜਿਹੜਾ ਉਹ ਮਸ਼ਲੀਨ ਦਾ ਹੈਗਾ। ਦੇਖੋ, ਸਟਿਚ ਕੀਤੇ ਹੋਏ ਸੂਟ ਨੇ ਇਹ ਵਾਲੇ ਸਾਰੇ। ਇਹ ਵਾਲਾ ਇਸ ਦੇ ਵਿੱਚ ਪ੍ਰਿੰਟ ਹੈ। ਆਪਾਂ ਅਨਸਟਿਚ ਵੀ ਇਹ ਸਾਰੇ ਜੋ ਵੀਡੀਓ ਦੇ ਵਿੱਚ ਦਿਖਾਏ ਹੋਏ ਹੈ, ਇਸ ਤਰ੍ਹਾਂ ਦਾ ਪ੍ਰਿੰਟ ਹੈ ਇਸ ਦੇ ਵਿੱਚ। ਬਹੁਤ ਪਿਆਰੀ ਲੁੱਕ ਆਈ ਹੋਈ ਹੈ ਇਸ ਸੂਟ ਨੂੰ। ਵਾਈਟ ਕਲਰ ਦੀ ਇਸ ਦੇ ਉੱਪਰ ਹੈ ਜੋ ਲੇਸ ਲਗਾਈ ਹੋਈ ਹੈ। ਦੇਖੋ, ਇਸ ਦਾ ਘੇਰਾ ਜਿਹੜਾ ਡਿਜ਼ਾਈਨਿੰਗ ਕੀਤੀ ਹੋਈ ਹੈ ਘੇਰੇ ਦੀ ਲੇਸ ਲਗਾ ਕੇ, ਇਸ ਤਰ੍ਹਾਂ ਬਹੁਤ ਪਿਆਰੀ ਲੇਸ ਹੈ ਇਹ। ਇਸ ਦੇ ਉੱਪਰ ਵਾਈਟ ਕਲਰ ਦੇ ਮੋਤੀ ਲੱਗੇ ਹੋਏ ਨੇ, ਮੋਤੀ ਵਾਲੀ ਲੇਸ ਹੈ ਤੇ ਇਹ ਹੈ ਜਿਹੜੀ ਆਪਣੀ ਛੋਟੇ ਫਲਾਰ ਵਾਲੀ ਹੈਗੀ। ਹਾਂਜੀ, ਬਾਜ਼ੂ ਦੇ ਉੱਪਰ ਵੀ, ਬਾਜ਼ੂ ਤੇ ਵੀ ਲਗਾਈ ਹੋਈ ਹੈ। ਜਿਹੜੀ ਛੋਟੀ ਫਲਾਰ ਵਾਲੀ ਲੇਸ ਹੈ ਉਹ ਇਸ ਤਰ੍ਹਾਂ ਬਾਜ਼ੂ ਤੇ ਲਗਾਈ ਹੋਈ ਹੈ। ਪਿਆਰੀ ਜਿਹੀ ਲੁੱਕ ਦਿੱਤੀ ਹੋਈ ਹੈ ਇਸ ਸੂਟ ਨੂੰ। ਆਪਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਆਲ ਓਵਰ ਸੂਟ ਹੁੰਦੇ ਆ ਜਾਂ ਮੈਚਿੰਗ ਸੂਟ ਹੁੰਦੇ ਆ ਨਾ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਦੀ ਪਿਆਰੀ ਲੁੱਕ ਰੈਡੀ ਕਰ ਸਕਦੇ ਹਾਂ ਉਹਨਾਂ ਦੀ, ਕੋਈ ਲੇਸ ਵਗੈਰਾ ਲਗਾ ਕੇ, ਜਾਂ ਆਪਾਂ ਉਹਨਾਂ ਨੂੰ ਵਰਕ ਵੀ ਕਰਵਾ ਸਕਦੇ ਹਾਂ ਹਲਕਾ ਜਿਹਾ। ਸਦਾ ਬਹਾਰ ਜਿਹੇ ਸੂਟ ਬਣ ਜਾਂਦੇ ਨੇ ਉਹਨਾਂ ਦੇ ਨਾਲ। ਦੇਖੋ, ਇਹ ਆ ਗਈ ਇਸ ਦੀ ਬਾਟਮ, ਇਹ ਵੀ ਕਾਟਨ ਦੇ ਵਿੱਚ ਹੈ। ਇਹ ਸਕਾਈ ਦੇ ਨਾਲ ਜੋ ਇਸ ਦੇ ਵਿੱਚ ਵਾਈਟ ਪ੍ਰਿੰਟ ਸੀ ਉਸ ਦੇ ਨਾਲ ਮੈਚਿੰਗ ਵਾਈਟ ਬਾਟਮ ਆ ਗਈ ਇਸ ਦੀ ਇਸ ਤਰ੍ਹਾਂ। ਹਾਂਜੀ, ਇਹ ਆ ਗਿਆ ਇਸ ਦਾ ਦੁਪੱਟਾ। ਦੁਪੱਟੇ ਦਾ ਫੈਬਰਿਕ ਹੈ ਜੋ ਉਹ ਮਸ਼ਲੀਨ ਆ ਗਿਆ। ਇਸ ਤੇ ਲੇਸ ਵਗੈਰਾ ਨਹੀਂ ਲਗਾਈ ਹੋਈ ਕਿਉਂਕਿ ਹਰ ਇੱਕ ਕਸਟਮਰ ਦੀ ਆਪਣੀ ਚੁਆਇਸ ਹੁੰਦੀ ਹੈ ਨਾ। ਦੇਖੋ, ਇਹ ਆ ਗਿਆ ਦੁਪੱਟਾ। ਇਹ ਬਿਲਕੁਲ ਪਲੇਨ ਹੈ, ਵਾਈਟ ਕਲਰ 'ਚ ਹੀ ਹੈ ਵੀ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਹੋਇਆ ਇਹ। ਦੇਖੋ, ਇਹ ਸੀ ਆਪਣਾ ਪਹਿਲਾ ਸੂਟ। ਹਾਂਜੀ, ਅਗਲਾ ਸੂਟ ਦਿਖਾਉਣ ਤੋਂ ਪਹਿਲਾਂ ਮੈਂ ਕਹਾਂਗੀ ਕਿ ਇੱਕ ਰਿਕੁਐਸਟ ਕਰਾਂਗੀ ਵੀ ਜੋ ਆਪਣਾ ਇੰਸਟਾਗ੍ਰਾਮ ਹੈ ਉਸ ਤੇ ਵੀ ਪੇਜ ਬਣਿਆ ਹਨਾ, ਉਸ ਦਾ ਲਿੰਕ ਹੈ ਜੋ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਚੁੱਕੀ ਹਾਂ। ਤੁਸੀਂ ਉਸ ਤੇ ਲਿੰਕ ਤੇ ਟੱਚ ਕਰਕੇ ਵੀ ਦੇਖ ਸਕਦੇ ਹੋਗੇ। ਆਪਣੇ ਇੰਸਟਾਗ੍ਰਾਮ ਤੇ ਵੀ ਅਲੱਗ-ਅਲੱਗ ਡਿਜ਼ਾਈਨ ਦੇ ਜਿਹੜੇ ਸੂਟ ਨੇ ਰੈਡੀ ਕਰਕੇ ਪਾਏ ਹੋਏ ਨੇ ਹਨਾ।
ਤੇ ਜਾਂ ਫਿਰ ਕੋਈ ਉਹਨਾਂ ਦੇ ਵਿੱਚੋਂ ਡਿਜ਼ਾਈਨ ਜਾਂ ਆਪਣੇ ਵੀ ਕੋਲੋਂ ਤੁਸੀਂ ਖੁਦ ਦੇ ਕੋਲੋਂ ਕੋਈ ਡਿਜ਼ਾਈਨ ਹੈ ਜਿਹੜਾ ਚੂਜ਼ ਕੀਤਾ ਹੋਇਆ, ਉਹ ਵੀ ਭੇਜ ਕੇ ਰੈਡੀ ਕਰਵਾ ਸਕਦੇ ਹੋ। ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਹਾਂਜੀ, ਇਹ ਆ ਗਿਆ ਆਪਣਾ, ਇਹ ਵੀ ਵਾਈਟ ਦੇ ਨਾਲ ਮੈਚਿੰਗ ਹੈਗੀ। ਸਾਰੇ ਸਰਦਾਰੀ ਜੇ ਬਹੁਤ ਪਿਆਰੇ ਪਿਆਰੇ ਕਲਰ ਨੇ ਸਾਰੇ ਸੂਟਾਂ ਦੇ ਆਪਣੇ। ਦੇਖੋ, ਇਹਦੀ ਸ਼ਰਟ ਦਾ ਜੋ ਫੈਬਰਿਕ ਆ ਗਿਆ, ਇਹ ਆ ਗਿਆ ਮਸ਼ਲੀਨ ਦੇ ਵਿੱਚ। ਇਹ ਲਾਈਟ ਪਰਪਲ ਸ਼ੇਡ ਹੈਗੀ ਇਸ ਦੇ ਬੇਸ ਦੇ ਕਲਰ ਦੀ, ਇਸ ਤਰ੍ਹਾਂ ਇਹ ਰੈਡੀ ਕੀਤਾ ਹੋਇਆ ਹੈ। ਦੇਖੋ, ਇਹ ਆ ਗਈ ਇਸ ਦੀ ਨੈਕ, ਠੀਕ ਹੈ, ਨੀਚੇ ਘੇਰਾ ਆ ਗਿਆ, ਇਸ ਤਰ੍ਹਾਂ ਲੇਸ ਲਗਾ ਕੇ ਘੇਰਾ, ਵਾਈਟ ਕਲਰ ਦੀ ਲੇਸ ਹੈ ਜੋ ਲੱਗੀ ਹੋਈ ਹੈ, ਘੇਰੇ ਦੀ ਡਿਜ਼ਾਈਨਿੰਗ ਹੈ। ਇਸ ਦੇ ਵਿੱਚ ਪ੍ਰਿੰਟ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹ ਆ ਗਈ ਆਪਣੀ ਬਾਜ਼ੂ, ਵੈਲ ਬਾਜ਼ੂ ਰੈਡੀ ਕੀਤੀ ਹੋਈ ਹੈ ਇਸ ਦੀ। ਜੋ ਇਸ ਦੇ ਨਾਲ ਮੈਚਿੰਗ ਆਏਗੀ ਉਹ ਆਏਗੀ ਚਿਕਨ ਦੀ, ਮਤਲਬ ਕਿ ਫੈਬਰਿਕ ਹੋਏਗਾ ਜੋ ਬਾਟਮ ਦਾ ਆਪਣਾ ਉਹ ਚਿਕਨ ਹੋਏਗਾ। ਦੇਖੋ, ਵਾਈਟ ਚਿਕਨ, ਇਸ ਤਰ੍ਹਾਂ ਬਾਟਮ ਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਚਿਕਨ ਦੀ, ਨੀਚੇ ਬਾਰਡਰ ਹੈ ਜੋ ਇਸ ਤਰ੍ਹਾਂ ਨਾਲ ਰੈਡੀ ਕੀਤਾ ਹੋਇਆ ਹੈਗਾ। ਮਸ਼ਲੀਨ ਦੀ ਸ਼ਰਟ ਆ ਗਈ ਐਂਡ ਚਿਕਨ the bottom ਆ ਗਈ। ਤੇ ਆਪਣਾ ਜੋ ਦੁਪੱਟਾ ਉਹ ਸੁਪਰ ਨੈਟ ਦਾ ਵਾਈਟ ਦੁਪੱਟਾ ਹੈ, ਇਸ ਤੇ ਵੀ ਕੋਈ ਲੇਸ ਵਗੈਰਾ ਨਹੀਂ ਲਗਾਈ ਹੋਈ, ਇਹ ਬਿਲਕੁਲ ਪਲੇਨ ਹੀ ਹੈ। ਇਸ ਤਰ੍ਹਾਂ ਦਾ ਪੂਰਾ ਦੁਪੱਟਾ ਮੈਂ ਖੋਲਾਂਗੀ ਨਹੀਂ ਕਿਉਂਕਿ ਇਹ ਪੂਰਾ ਸਾਰਾ ਕੋਈ ਡਿਜ਼ਾਈਨਿੰਗ ਨਹੀਂ ਕੀਤੀ ਹੋਈ, ਕੋਈ ਲੈਸ ਨਹੀਂ, ਕੋਈ ਵਰਕ ਨਹੀਂ, ਕੁਛ ਨਹੀਂ ਹੈ ਇਸ ਦੇ ਉੱਪਰ, ਬਿਲਕੁਲ ਪਲੇਨ ਦੁਪੱਟਾ ਹੈਗਾ। ਹਾਂਜੀ, ਹੁਣ ਆਪਾਂ ਦਿਖਾਵਾਂਗੇ ਨੈਕਸਟ ਲੇਸ ਵਾਲਾ ਇਹ ਵਾਲਾ ਸੂਟ। ਦੇਖੋ, ਇਹ ਸੂਟ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ, ਉਸ ਟਾਈਮ ਇਹ ਅਨਸਟਿਚ ਵੀ ਸੀਗਾ, ਇਸ ਦੇ ਨਾਲ ਦਾ ਇੱਕ ਹੋਰ ਅਨਸਟਿਚ ਵੀ ਹੈ ਐਂਡ ਇਹ ਵੀ ਰੈਡੀ ਕਰਵਾਇਆ ਹੋਇਆ ਸੂਟ ਹੈ। ਦੇਖੋ ਇਸ ਦਾ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ, ਵਾਈਨ ਸ਼ੇਡ ਹੈ ਇਸ ਦਾ ਕਲਰ, ਵਾਈਨ ਸ਼ੇਡ ਦੇ ਵਿੱਚ ਐਂਡ ਵਾਈਟ ਔਰਗੈਂਜਾ ਲੈਸ ਲਗਾਈ ਗਈ ਹੈ ਇਸ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਲੇਸ ਹੈ ਫਲਾਵਰ ਵਾਲੀ। ਤੇ ਬਾਜ਼ੂ ਦੇ ਉੱਪਰ ਵੀ ਬੈਲ ਬਾਜ਼ੂ ਹੈ ਇਸ ਦੀ ਵੀ ਐਂਡ ਬਾਜ਼ੂ ਤੇ ਵੀ ਔਰਗੈਂਜਾ ਵਾਲੀ ਲੈਸ ਹੈ, ਬਟ ਉਹਦੀ ਡਿਜ਼ਾਈਨਿੰਗ ਹੈ ਜਿਹੜੀ ਉਹ ਥੋੜੀ ਅਲੱਗ ਹੈ, ਉਹ ਇਸ ਤਰ੍ਹਾਂ ਦੀ ਹੈ। ਬਿਲਕੁਲ ਸਿੰਪਲ ਸੋਬਰ ਜਿਹੀ ਲੁੱਕ ਆਈ ਹੋਈ ਹੈ ਸੂਟ ਦੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਹੈਗਾ। ਹਾਂਜੀ, ਇਸ ਦੀ ਬਾਟਮ ਹੈ ਜੋ ਉਹ ਬਿਲਕੁਲ ਸਟ੍ਰੇਟ ਹੈ ਐਂਡ ਉਹਦਾ ਵੀ ਪ੍ਰਿੰਟ ਸੇਮ ਹੈ, ਆਲ ਓਵਰ ਸੂਟ ਹੈ ਇਹ।
ਦੇਖੋ, ਇਸ ਦੀ ਬਾਟਮ ਸਟ੍ਰੇਟ ਬਾਟਮ ਹੈ, ਪ੍ਰਿੰਟ ਸੇਮ ਹੈ, ਕਲਰ ਸੇਮ ਹੈ, ਵਾਈਨ, ਠੀਕ ਹੈ। ਇੱਕ ਸੂਟ ਆਪਣਾ ਇਹ ਵਾਲਾ ਆ ਗਿਆ, ਇਸ ਤਰ੍ਹਾਂ ਵੀ ਬਹੁਤ ਪਿਆਰੀ ਲੁੱਕ ਹੈ ਇਸ ਦੀ ਲੇਸ ਲਗਾ ਕੇ। ਐਂਡ ਇਸ ਦਾ ਦੁਪੱਟਾ ਜੋ ਉਹ ਟਾਈ ਡਾਈ ਦੁਪੱਟਾ ਹੈ, ਵਾਈਨ ਐਂਡ ਵਾਈਟ ਕਲਰ the combination ਹੈ ਜੋ ਆਪਣੇ ਸੂਟ ਦੇ ਵਿੱਚ ਹੈ। ਇਸ ਤਰ੍ਹਾਂ ਟਾਈ ਡਾਈ ਦੀ ਡਿਜ਼ਾਈਨਿੰਗ ਹੈ ਇਸ ਦੇ ਵਿੱਚ, ਬਹੁਤ ਪਿਆਰੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਟਾਈ ਡਾਈ ਦੇ ਨਾਲ ਇਸ ਨੂੰ। ਦੁਪੱਟਾ ਟਾਈ ਡਾਈ ਕਰਵਾ ਕੇ ਵੀ ਸੂਟ ਦੀ ਜੋ ਦਿੱਖ ਹੈ ਉਹ ਇੱਕ ਤਰ੍ਹਾਂ ਨਾਲ ਅਲੱਗ ਜਿਹੀ ਲੁੱਕ ਰੈਡੀ ਹੋ ਜਾਂਦੀ ਹੈ, ਬਹੁਤ ਪਿਆਰੀ ਜਿਹੀ ਲੁੱਕ ਲੱਗਦੀ ਹੈ ਜਦ ਦੁਪੱਟਾ ਵੀ ਟਾਈ ਡਾਈ ਹੋ ਜਾਂਦਾ ਹੈ। ਹਾਂਜੀ, ਇਹ ਸੀ ਆਪਣਾ ਥਰਡ ਸੂਟ। ਐਂਡ ਹੁਣ ਆ ਗਿਆ ਨੈਕਸਟ, ਇਹ ਆ ਗਿਆ ਆਪਣਾ ਵਰਕ ਵਾਲਾ ਸੂਟ। ਸੌਰੀ, ਪਹਿਲਾਂ ਆਪਾਂ ਸਾਰੇ ਲੈਸਸ ਵਗੈਰਾ ਵਾਲੀ ਦਿਖਾਉਂਦੇ ਆ। ਇਹ ਆ ਗਿਆ ਇੱਕ ਲੇਸ ਵਾਲਾ, ਦੇਖੋ ਇਹ ਬਲੈਕ ਕਲਰ ਦੇ ਵਿੱਚ ਆ ਗਿਆ, ਬਹੁਤ ਸੋਹਣਾ ਪ੍ਰਿੰਟ ਹੈ ਇਸ ਦੇ ਵਿੱਚ, ਇਸ ਤਰ੍ਹਾਂ ਦਾ ਪਿਆਰਾ ਜਿਹਾ ਪ੍ਰਿੰਟ ਹੈ। ਹਾਂਜੀ, ਇਸ ਦਾ ਘੇਰਾ ਜੋ ਇਸ ਤਰ੍ਹਾਂ ਨਾਲ ਰੈਡੀ ਕੀਤਾ ਗਿਆ ਹੈਗਾ ਪੈਚ ਲਗਾ ਕੇ, ਬਲੈਕ ਕਲਰ ਦਾ ਪੈਚ ਲਗਾਇਆ ਹੋਇਆ ਐਂਡ ਇਸ ਤੇ ਲਾਈਟ ਪਿੰਕ ਜੀ ਜੋ ਆਪਣਾ ਵਾਈਨ ਸ਼ੇਡ ਤੇ ਪਿੰਕ ਦਾ ਮਿਕਸ ਕਲਰ ਹੁੰਦਾ, ਮਿਕਸ ਟੋਨ ਦੀ ਲੇਸ ਲੱਗੀ ਹੋਈ ਹੈ। ਇਸ ਤਰ੍ਹਾਂ ਨਾਲ ਇਸ ਦਾ ਘੇਰਾ ਜੋ ਰੈਡੀ ਹੈ ਲੇਸ ਦੇ ਨਾਲ। ਸੇਮ ਬਾਜ਼ੂ ਵੀ ਰੈਡੀ ਨੇ, ਵੈਲ ਬਾਜ਼ੂ ਰੈਡੀ ਹੈ ਇਸ ਦੀ ਇਸ ਤਰ੍ਹਾਂ। ਹਾਂਜੀ, ਇਹ ਆਪਣੀ ਜਿਹੜੀ ਸ਼ਰਟ ਦਾ ਫੈਬਰਿਕ ਹੈਗਾ ਉਹ ਹੈਗਾ ਸਿਮਰ ਔਰਗੈਂਜਾ। ਸਿਮਰ ਔਰਗੈਂਜਾ ਦੇ ਵਿੱਚ ਬਹੁਤ ਪਿਆਰਾ ਫੈਬਰਿਕ ਹੈ ਇਸ ਦਾ। ਐਂਡ ਇਸ ਦੀ ਬਾਟਮ ਹੈ ਜੋ ਉਸ ਤੇ ਕੋਈ ਲੇਸ ਵਗੈਰਾ ਨਹੀਂ ਲੱਗੀ ਹੋਈ, ਇਹ ਆਲ ਓਵਰ ਸੂਟ ਸੀਗਾ, ਠੀਕ ਹੈ। ਤੇ ਇਸ ਦਾ ਇਹ ਵੀ ਬਲੈਕ ਹੈ, ਸੇਮ ਫੈਬਰਿਕ ਹੈਗਾ ਔਰਗੈਂਜਾ ਸਿਮਰ ਪੂਰੇ ਸੂਟ ਦਾ। ਹੁਣ ਦਿਖਾਉਂਦੇ ਆਪਾਂ ਇਸ ਦਾ ਤੁਹਾਨੂੰ ਦੁਪੱਟਾ, ਬਹੁਤ ਪਿਆਰੀ ਲੁੱਕ ਦਿੱਤੀ ਹੋਈ ਹੈ ਦੁਪੱਟੇ ਨੂੰ ਵੀ ਟਾਈ ਡਾਈ ਹੋ ਕੇ। ਦੁਪੱਟੇ ਦਾ ਜਿਹੜਾ ਫੋਰ ਸਾਈਡ ਬਾਰਡਰ ਹੈ ਉਹ ਰੈਡੀ ਕੀਤਾ ਹੋਇਆ ਹੈਗਾ। ਦੇਖੋ, ਦੁਪੱਟੇ ਦਾ ਜੋ ਫੈਬਰਿਕ ਹੈਗਾ ਉਹ ਹੈ ਮਸ਼ਲੀਨ, ਬਿਲਕੁਲ ਸੌਫਟ ਵਾਲੀ ਮਸ਼ਲੀਨ ਹੈ ਇਹ। ਦੇਖੋ, ਬਹੁਤ ਸੋਹਣਾ ਦੁਪੱਟਾ ਰੈਡੀ ਹੈ ਇਸ ਦਾ। ਜੋ ਵਿਚਕਾਰ ਤੋਂ ਸੈਂਟਰ ਤੋਂ ਹੈ ਦੁਪੱਟੇ ਦੀ ਬੇਸ ਹੈ ਉਹ ਆ ਗਈ ਬਲੈਕ ਕਲਰ the and ਜੋ ਬਾਰਡਰ ਹੈ ਉਹ ਆ ਗਿਆ ਆਪਣੇ ਸੂਟ ਦੇ ਵਿੱਚ ਜੋ ਕਲਰ ਨੇ ਉਹ ਵਾਲੇ ਕਲਰ ਪਾਏ ਹੋਏ ਨੇ ਸਾਰੇ। ਟਾਈ ਡਾਈ ਦੁਪੱਟਾ ਆ ਗਿਆ, ਬਹੁਤ ਸੋਹਣਾ ਬਾਰਡਰ ਰੈਡੀ ਕੀਤਾ ਹੋਇਆ ਇਸ ਦਾ। ਮਸ਼ਲੀਨ ਦਾ ਫੈਬਰਿਕ ਹੈ ਇਸ ਦੁਪੱਟੇ ਦਾ। ਹਾਂਜੀ, ਹੁਣ ਆਪਾਂ ਨੈਕਸਟ ਸੂਟ ਨੇ ਜੋ ਉਹ ਵਰਕ ਵਾਲੇ ਨੇ ਉਹ ਦਿਖਾਵਾਂਗੇ।
ਹਾਂਜੀ, ਇਹ ਵਾਲਾ ਆ ਗਿਆ। ਇਹ ਸੂਟ ਨੇ ਜੋ ਆਪਣੇ ਆਪਾਂ ਪਹਿਲਾਂ ਅਨਸਟਿਚ ਵੀ ਵੀਡੀਓ ਦੇ ਵਿੱਚ ਦਿਖਾਏ ਹੋਏ ਨੇ, ਇਹਨਾਂ ਦੇ ਨਾਲ ਦਾ 1 1 ਪੀਸ ਪਿਆ ਵੀ ਹੈ, ਕਿਉਂਕਿ ਸਟਾਕ ਦੇ ਵਿੱਚ ਇਹ ਵਾਲੇ ਸੂਟ ਨੇ ਜਿਹੜੇ ਦੋ ਦੋ ਪੀਸ ਹੀ ਆਏ ਸੀਗੇ। ਠੀਕ ਹੈ, ਇੱਕ ਇੱਕ ਪੀਸ ਸੀਗਾ ਜੋ ਰੈਡੀ ਹੋ ਚੁੱਕਿਆ ਹੈਗਾ ਐਂਡ ਇੱਕ ਇੱਕ ਪੀਸ ਆਪਣਾ ਪੈਂਡਿੰਗ ਹੈ। ਹਾਂਜੀ, ਪਹਿਲਾਂ ਆਪਾਂ ਸ਼ਰਟ ਦਿਖਾਉਂਦੇ ਹਾਂ। ਦੇਖੋ, ਇਸ ਦੀ ਸ਼ਰਟ ਬਹੁਤ ਪਿਆਰੀ ਲੁੱਕ ਦਿੱਤੀ ਹੋਈ ਹੈ ਇਸ ਸੂਟ ਨੂੰ ਵੀ। ਜੋ ਸ਼ਰਟ ਦੀ ਬੇਸ ਦਾ ਕਲਰ ਹੈ ਉਹ ਆ ਗਿਆ ਬਲੈਕ ਤੇ ਇਸ ਦੇ ਵਿੱਚ ਮਲਟੀ ਕਲਰ ਦੀਆਂ ਅੰਬੀਆਂ ਨੇ ਜੋ ਪ੍ਰਿੰਟ ਦੇ ਵਿੱਚ ਨੇ। ਹਾਂਜੀ, ਇਸ ਦੀ ਜੋ ਨੈਕ ਹੈ ਉਹ ਇਸ ਤਰ੍ਹਾਂ ਰੈਡੀ ਕੀਤੀ ਹੋਈ ਹੈ ਲੇਸ ਲਗਾ ਕੇ, ਮਸਟਰਡ ਟੋਨ ਦੇ ਵਿੱਚ ਹੈ ਜੋ ਇਸ ਦੀ ਲੇਸ ਹੈ ਐਂਡ ਇਸ ਤਰ੍ਹਾਂ ਇਸ ਦੀ ਨੈਕ ਰੈਡੀ ਹੈ। ਬਾਜ਼ੂ ਦੇ ਵਿੱਚ ਵੀ ਪੈਚ ਵਰਕ ਆ ਗਿਆ ਐਂਡ ਲੇਸ ਆ ਗਈ। ਇਸ ਤਰ੍ਹਾਂ ਬਾਜ਼ੂ ਰੈਡੀ ਨੇ, ਬੈਲ ਬਾਜ਼ੂ ਰੈਡੀ ਨੇ ਇਹ। ਹਾਂਜੀ, ਇਸ ਦੇ ਚਾਕਾਂ ਨੂੰ ਵੀ ਫਿਨਿਸ਼ਿੰਗ ਦਿੱਤੀ ਗਈ ਹੈ ਇਸ ਤਰ੍ਹਾਂ ਲੇਸ ਦੇ ਨਾਲ। ਬਹੁਤ ਪਿਆਰੀ ਲੁੱਕ ਆਈ ਹੋਈ ਹੈ ਇਸ ਸੂਟ ਨੂੰ ਵੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਇਸ ਦੀ ਜੋ ਬਾਟਮ ਹੈ ਉਹ ਦਿਖਾਵਾਂਗੇ। ਬਾਟਮ ਹੈ ਜੋ ਵਰਕ ਵਾਲੀ ਬਾਟਮ ਰੈਡੀ ਕੀਤੀ ਹੋਈ ਹੈ ਇਸ ਦੇ ਨਾਲ। ਇਹ ਵੀ ਮੈਚਿੰਗ ਸੂਟ ਹੈਗਾ। ਹਾਂਜੀ, ਆ ਗਈ ਬਾਟਮ। ਦੇਖੋ, ਇਸ ਦੀ ਬਾਟਮ ਆ ਗਈ ਸਟ੍ਰੇਟ ਐਂਡ ਇਸ ਦਾ ਜੋ ਕਲਰ ਹੈ ਉਹ ਮਸਟਰਡ ਟੋਨ ਦੇ ਵਿੱਚ ਹੈ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਵਰਕ ਹੈਗਾ। ਇਹ ਵਰਕ ਦੇ ਵਿੱਚ ਜੋ ਥ੍ਰੈਡ ਦੇ ਕਲਰ ਨੇਗੇ ਉਹ ਆਪਣੀ ਸ਼ਰਟ ਦੇ ਵਿੱਚ ਜੋ ਪ੍ਰਿੰਟ ਹੈ ਉਸ ਦੇ ਨਾਲ ਦੇ ਨੇਗੇ ਸਾਰੇ। ਇਸ ਤਰ੍ਹਾਂ ਨਾਲ ਬਹੁਤ ਸੋਹਣੀ ਲੁੱਕ ਹੈ ਜੋ ਐਵੇਂ ਦੀ ਵਰਕ ਕਰਕੇ, ਬਹੁਤ ਪਿਆਰਾ ਵਰਕ ਹੈਗਾ ਜੋ ਕੀਤਾ ਹੋਇਆ ਇਸ ਤੇ। ਠੀਕ ਹੈ, ਥੋੜਾ ਮੈਂ ਨਜ਼ਦੀਕ ਤੋਂ ਦਿਖਾਉਂਦੀ ਹਾਂ। ਦੇਖੋ, ਵਰਕ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਹੈ। ਹਾਂਜੀ, ਇਹ ਆ ਗਿਆ ਆਪਣਾ ਇਹ ਵਾਲਾ ਸੂਟ ਐਂਡ ਇਸ ਦੇ ਨਾਲ ਜੋ ਦੁਪੱਟਾ ਹੈ, ਟਾਈ ਡਾਈ ਦੁਪੱਟਾ ਹੈ, ਬਹੁਤ ਪਿਆਰਾ ਦੁਪੱਟਾ। ਜੋ ਆਪਣੇ ਸੂਟ ਦਾ ਫੈਬਰਿਕ ਸੀਗਾ ਉਹ ਹੈ ਕਾਟਨ ਦੋਨੋਂ ਦਾ, ਮਤਲਬ ਬਾਟਮ we and shirt ਵੀ। ਤੇ ਦੁਪੱਟਾ ਆ ਗਿਆ ਜਿਹੜਾ ਉਹ ਔਰਗੈਂਜਾ ਦੇ ਵਿੱਚ ਆ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰੀ ਲੁੱਕ ਦਿੱਤੀ ਹੋਈ ਹੈ ਦੁਪੱਟੇ ਨੂੰ ਵੀ। ਦੇਖੋ, ਜੋ ਇਸ ਦੇ ਸੈਂਟਰ ਤੋਂ ਬੇਸ ਹੈਗੀ ਉਹ ਆ ਗਈ ਆਪਣੀ ਮਸਟਰਡ ਟੋਨ ਦੇ ਵਿੱਚ ਐਂਡ ਜੋ ਨੀਚੇ ਆ ਗਏ ਪੱਲੇ ਰੈਡੀ ਕੀਤੇ ਹੋਏ ਨੇ ਇਹਦੇ, ਉਹ ਨੇਵੀ ਐਂਡ ਸਕਾਈ ਕਲਰ ਦੇ ਆ ਗਏ। ਸੌਰੀ, ਇਹ ਨੇਵੀ ਨਹੀਂ ਹੈਗਾ, ਥੋੜਾ ਬਲੈਕ ਹੈਗਾ। ਜੋ ਆਪਣੀ ਸ਼ਰਟ ਦੀ ਬੇਸ ਦਾ ਕਲਰ ਆ ਉਹ ਵਾਲਾ ਕਲਰ ਆ ਗਿਆ। ਠੀਕ ਹੈ, ਤੇ ਇਸ ਦੇ ਉੱਪਰ ਜੋ ਲੇਸ ਹੈਗੀ ਔਰਗੈਂਜਾ ਲੇਸ ਲਗਾਈ ਗਈ ਹੈਗੀ। ਇਹ ਵੀ ਸ਼ਰਟ ਦੇ ਬੇਸ ਦੇ ਕਲਰ ਨਾਲ ਦੀ ਆ ਗਈ। ਇਹ ਡਲ ਬਲੈਕ ਕਲਰ ਹੈਗਾ ਥੋੜਾ, ਜੋ ਆਪਣੀ ਸ਼ਰਟ ਦਾ ਕਲਰ ਹੈ। ਹਾਂਜੀ, ਇਹ ਸੀ ਔਰਗੈਂਜਾ ਦਾ ਦੁਪੱਟਾ। ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਇਸ ਦੁਪੱਟੇ ਨੂੰ।
ਜੇਕਰ ਤੁਸੀਂ ਵੀ ਕੋਈ ਵੀ ਪ੍ਰਿੰਟਡ ਸੂਟ ਆ ਹਨਾ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਲੇਸਸ ਵਗੈਰਾ ਲਗਾ ਕੇ ਜਾਂ ਵਰਕ ਕਰਵਾ ਕੇ ਰੈਡੀ ਕਰਵਾ ਸਕਦੇ ਹੋ, ਕਿਉਂਕਿ ਲੈਸ ਦੇ ਨਾਲ ਜੋ ਸੂਟ ਦੀ ਲੁੱਕ ਹੈ, ਬਹੁਤ ਪਿਆਰੀ ਲੁੱਕ ਰੈਡੀ ਹੋ ਜਾਂਦੀ ਹੈਗੀ। ਹਾਂਜੀ, ਆ ਗਿਆ ਆਪਣਾ ਲਾਸਟ ਸੂਟ। ਦੇਖੋ, ਇਹ ਪੇਂਟ ਵਾਲਾ ਸੂਟ ਹੈ, ਹਲਕਾ ਇਹਦੇ ਵਿੱਚ ਹੈਂਡ ਦਾ ਟੱਚ ਵੀ ਹੈ। ਇਸ ਦਾ ਜੋ ਫੈਬਰਿਕ ਆ ਗਿਆ, ਉਹ ਆ ਗਿਆ ਮਸ਼ਲੀਨ ਐਂਡ ਇਸ ਦੀ ਬੇਸ ਦਾ ਜੋ ਕਲਰ ਹੈ, ਉਹ ਹੈ ਸਕਿਨ ਕਲਰ। ਦੇਖੋ, ਇਸ ਦੀ ਨੈਕ ਰੈਡੀ ਹੈ ਇਸ ਤਰ੍ਹਾਂ ਪੇਂਟ ਦੇ ਨਾਲ, ਪੇਂਟ ਫਲਾਰ ਨੇ, ਬਹੁਤ ਸੋਹਣੀ ਨੈਕ ਬਣਾਈ ਹੋਈ ਹੈ ਇਸ ਦੀ ਇਸ ਤਰੀਕੇ ਦੇ ਨਾਲ। ਇਸ ਦੇ ਵਿੱਚ ਜੋ ਸਿੱਪੀ, ਆਪਣੀ ਗੋਲਡਨ ਕਲਰ ਦੀ ਸਿੱਪੀ ਦਾ ਟੱਚ ਦਿੱਤਾ ਹੋਇਆ ਹੈ। ਐਵੇਂ ਇਸ ਦੀ ਬਾਜ਼ੂ ਹੈ, ਬਾਜ਼ੂ ਤੇ ਵੀ ਪੇਂਟ ਆ ਗਿਆ, ਇਹ ਨੈਕ ਤੇ ਵੀ ਪੇਂਟ ਆ ਗਿਆ ਐਂਡ ਇਹ ਆ ਗਿਆ ਆਪਣੀ ਘੇਰੇ ਤੇ। ਬਹੁਤ ਸੋਹਣਾ ਘੇਰਾ ਰੈਡੀ ਕੀਤਾ ਹੋਇਆ ਹੈ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹਾ ਸੂਟ ਹੈ। ਅੱਜ ਦੀ ਵੀਡੀਓ ਦੇ ਜਿਹੜੇ ਆਪਣੇ ਸਾਰੇ ਸੂਟ ਸੀ, ਬਿਲਕੁਲ ਸਿੰਪਲ ਸੋਬਰ ਜਿਹੇ ਸੂਟ ਸੀਗੇ ਸਾਰੇ। ਹੁਣ ਆਪਾਂ ਤੁਹਾਨੂੰ ਇਸ ਦੀ ਬਾਟਮ ਦਿਖਾਵਾਂਗੇ। ਦੇਖੋ ਇਹਦੀ ਬਾਟਮ ਵੀ ਫੈਬਰਿਕ ਮਸ਼ਲੀਨ ਦਾ, ਕਲਰ ਸਕਿਨ ਹੈਗਾ, ਕੋਈ ਵਰਕ ਵਗੈਰਾ ਪੇਂਟ ਵਗੈਰਾ ਕੁਝ ਨਹੀਂ ਹੈ ਇਸ ਤੇ, ਬਿਲਕੁਲ ਪਲੇਨ ਬਾਟਮ ਆ ਗਈ, ਸਟ੍ਰੇਟ ਬਾਟਮ ਹੈ। ਐਂਡ then ਆ ਗਿਆ ਆਪਣਾ ਦੁਪੱਟਾ। ਇਸ ਦਾ ਜੋ ਦੁਪੱਟਾ ਹੈ, ਉਹ ਵੀ ਸੁਪਰ ਨੈਟ ਦਾ ਐਂਡ ਇਹ ਸਾਰਾ ਪੇਂਟ ਦੁਪੱਟਾ ਹੈ। ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਇਸ ਤੇ ਸਕਿਨ ਕਲਰ ਦੀ ਹੀ ਲੇਸ ਲਗਾਈ ਗਈ ਹੈਗੀ, ਫੋਰ ਸਾਈਡ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਐਂਡ ਦੇਖ ਸਕਦੇ ਹੋ ਤੁਸੀਂ, ਸਪੇਸ ਦੇ ਨਾਲ ਨਾਲ ਇਸ ਦੇ ਵਿੱਚ ਫਲਾਰ ਨੇਗੇ, ਬਟ ਜੋ ਦੁਪੱਟਾ ਹੈ ਇਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ ਦਾ ਟੱਚ ਨਹੀਂ ਹੈ, ਜਿਸ ਤਰ੍ਹਾਂ ਆਪਣੀ ਸ਼ਰਟ ਤੇ ਸੀਗਾ। ਇਸ ਤੇ ਸਿਰਫ ਐਵੇਂ ਫਲਾਰ ਦਿੱਤੇ ਹੋਏ ਨੇ ਪੂਰੇ ਦੁਪੱਟੇ ਤੇ। ਬਹੁਤ ਸੋਹਣੀ ਲੁੱਕ ਹੈਗੀ ਜੋ ਆਪਣੇ ਦੁਪੱਟੇ ਦੀ ਰੈਡੀ ਹੋਈ ਹੋਈ ਹੈ। ਹਾਂਜੀ, ਜੇਕਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਸੂਟ ਹਨਾ ਕਿਸੇ ਵੀ ਤਰ੍ਹਾਂ ਦਾ ਇਹਨਾਂ ਦੇ ਨਾਲ ਦਾ ਜਾਂ ਕਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ, ਜਾਂ ਕਿਸੇ ਤਰ੍ਹਾਂ ਦਾ ਹੋਰ ਸੂਟ ਜਾਂ ਪ੍ਰਿੰਟ ਕੋਈ ਬਾਏ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ, ਠੀਕ ਹੈ। ਹਾਂਜੀ, ਆਪਣੇ ਇੰਸਟਾਗ੍ਰਾਮ ਬਾਰੇ ਮੈਂ ਦੱਸ ਚੁੱਕੀ ਹਾਂ ਤੁਹਾਨੂੰ ਵੀ, ਉਸ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦਿੱਤਾ ਹੈ, ਉਸ ਤੇ ਸੂਟ ਦੇਖ ਸਕਦੇ ਹੋ ਤੁਸੀਂ। YouTube ਤੇ ਵੀ ਪਾਏ ਹੋਏ ਵੀਡੀਓਜ਼ ਦੇ ਵਿੱਚ ਕੋਈ ਪ੍ਰਿੰਟਡ ਸੂਟ ਵੀ ਬਾਏ ਕਰ ਸਕਦੇ ਹੋ, ਵਰਕ ਵੀ ਰੈਡੀ ਕਰਵਾ ਸਕਦੇ ਹੋ, ਸੇਮ ਕੋਈ ਦੁਪੱਟਾ ਵਗੈਰਾ ਵੀ ਤੁਸੀਂ ਬਾਏ ਕਰ ਸਕਦੇ ਹੋਗੇ, ਠੀਕ ਹੈ।
ਆਪਣੀ ਸ਼ਿਪਿੰਗ ਆ ਗਈ, ਉਹ ਪੂਰੇ ਵਰਲਡ ਦੇ ਵਿੱਚ ਹੈ। ਤੁਸੀਂ ਕਿਤੇ ਵੀ ਬੈਠੇ ਹਨਾ ਹਰ ਤਰ੍ਹਾਂ ਦੇ ਸੂਟ ਰੈਡੀ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਸੂਟ, ਫੈਬਰਿਕ, ਕੁਝ ਵੀ, ਦੁਪੱਟਾ ਵਗੈਰਾ ਤੁਸੀਂ ਬਾਏ ਕਰਨ ਦੇ ਲਈ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਇੱਕ ਵਾਰ ਮੈਂ ਰਿਪੀਟ ਕਰਦੀ ਹਾਂ, 8699843315 ਇਹ ਆਪਣਾ ਕੰਟੈਕਟ ਨੰਬਰ ਹੈ ਜੀ। ਤੁਸੀਂ ਇਸ ਤੇ WhatsApp ਕਾਲ ਜਾਂ ਮੈਸੇਜ ਵੀ ਕਰ ਸਕਦੇ ਹੋ ਐਂਡ ਸਿੰਪਲ ਕਾਲ ਵੀ ਕਰ ਸਕਦੇ ਹੋ, ਠੀਕ ਹੈ। ਹਾਂਜੀ, ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ ਜੀ। ਹੁਣ ਮਿਲਦੇ ਹਾਂ ਆਪਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟ ਲੈ ਕੇ। ਸਤਿ ਸ਼੍ਰੀ ਅਕਾਲ ਜੀ।